ਇਹ ਨੌਜਵਾਨ ਦੀ ਤਸਵੀਰ ਦੇਖ ਸਕਦੇ ਹੋ ਕਿ 19 ਸਾਲ ਦਾ ਮੁੱਛ ਫੁੱਟ ਗੱਭਰੂ, ਜਿਹਨੂੰ ਕਿ police ਦੇ ਵੱਲੋਂ ਝੂਠਾ police ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਹੈ।
ਇਹਦਾ ਨਾਂ ਹੈ ਗੁਰਨਾਮ ਸਿੰਘ ਪਾਲੀ। 25/11/1992 ਨੂੰ ਇਹਨੂੰ ਘਰੋਂ ਲੈ ਗਏ ਸਵੇਰੇ।
21/11।
ਕੀ ਰਿਸ਼ਤਾ ਸੀ ਤੁਹਾਡਾ ਇਹਨਾਂ ਦੇ ਨਾਲ?
ਮੇਰਾ ਛੋਟਾ ਭਰਾ ਵਾ, 3 ਸਾਲ ਛੋਟਾ ਸੀ ਮੇਰੇ ਨਾਲੋਂ। ਤੇ 10 ਦਿਨਾਂ ਬਾਅਦ ਇਹਨੂੰ ਆਪਣਾ ਮੁਕਾਬਲਾ ਬਣਾਤਾ ਵਾ। 1 ਤਰੀਕ ਨੂੰ ਅਸੀਂ ਅਖਬਾਰ 'ਚ ਪੜ੍ਹਿਆ ਵਾ, ਗੁਰਨਾਮ ਸਿੰਘ ਪਾਲੀ ਇੱਕ ਮੱਖਣ ਮੁੰਡਾ ਵਾ, ਬਹਿਲੇ ਪਿੰਡ ਇਹਨਾਂ ਦਾ ਮੁਕਾਬਲਾ ਬਣਾਤਾ, ਬਿਲਕੁਲ ਨਜਾਇਜ਼ ਮੁੰਡਾ ਮਾਰਿਆ ਸਾਡਾ ਇਹਨਾਂ ਨੇ। ਸਾਨੂੰ 50 ਲੱਖ ਦੀ ਆਫਰ ਆਈ ਆ, ਇਹਨਾਂ ਨੇ ਸਾਡੇ ਕੋਲ ਬੰਦਾ ਭੇਜਿਆ, 50 ਲੱਖ ਰੁਪਏ ਲੈ ਲਓ ਤੇ ਗਵਾਹੀਆਂ ਨਾ ਦਿਓ। 50-60 ਮੁੰਡੇ ਇਹਨਾਂ ਨੇ tarantaran ਦੇ ਜ਼ਿਲ੍ਹੇ 'ਚੋਂ ਲਾਗੇ ਲਾਗੇ ਫੜ ਕੇ ਵੀ ਤੁਹਾਨੂੰ ਫੀਤੀਆਂ ਲਾਵਾਂਗੇ, ਤੁਹਾਡੀ ਤਰੱਕੀਆਂ ਕਰਾਂਗੇ, SSP ਨੇ ਕਿਹਾ ਸੀਗਾ, ਤੇ ਤੁਸੀਂ ਨਜਾਇਜ਼ ਮੁੰਡਾ ਕਿੰਨਾ ਅੱਤਵਾਦ ਆਪਾਂ ਖਤਮ ਕਰਨਾ ਵਾ, ਤੇ ਇਹਨਾਂ ਨੇ ਸਾਡਾ ਮੁੰਡਾ ਬਿਲਕੁਲ ਨਜਾਇਜ਼ ਮਾਰਿਆ ਵਾ।
ਜਦੋਂ ਤੁਹਾਡਾ ਛੋਟਾ ਭਰਾ ਗੁਰਨਾਮ ਸਿੰਘ ਪਾਲੀ police ਦੇ ਵੱਲੋਂ ਘਰ ਦੇ ਵਿੱਚੋਂ ਫੜਿਆ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਦੇ ਕੋਲੇ ਨੌਜਵਾਨ ਨੂੰ ਛਡਾਉਣ ਵਾਸਤੇ ਜਾਂ ਉਹਦਾ ਕਸੂਰ ਪੁੱਛਣ ਵਾਸਤੇ ਜਾਂਦੇ ਹੋ, ਗੇੜੇ ਮਾਰਦੇ ਰਹੇ?
ਹਾਂਜੀ, ਜਾਂਦੇ ਰਹੇ ਅਸੀਂ, ਤੇ ਸਾਨੂੰ ਕਿਸੇ ਨੂੰ ਨਹੀਂ, ਸਿਰਫ ਮਾਤਾ ਨੂੰ ਇੱਕ ਦਿਨ ਮਿਲਣ ਦਿੱਤਾ ਵੀ ਤੂੰ ਆਪਣੇ ਪੁੱਤ ਨੂੰ ਮਿਲਿਆ। ਮਹੱਲੇ ਦਾ MC ਜਾਂਦਾ ਰਿਹਾ, ਉਹ ਇਸ ਟਾਈਮ 'ਤੇ ਪੂਰਾ ਹੋ ਗਿਆ ਉਹ ਵੀ, ਤੇ ਬੰਦੇ ਖੜਦੇ ਨੇ, ਅਸੀਂ ਕਿਸੇ ਨੂੰ ਅੰਦਰ ਨਹੀਂ ਜਾਂਦੇ, ਤੇ ਇੱਕ ਵਾਰੀ ਮਾਤਾ ਨੂੰ ਸਿਰਫ ਮਿਲਾਇਆ ਸੀ ਵੀ ਆਪਣੇ ਪੁੱਤ ਨੂੰ ਮਿਲ ਲਾ। ਕਹਿੰਦੇ ਆ ਵੀ ਉਮਰ ਕੈਦ ਦੀ ਸਜ਼ਾ ਹੋਊਗੀ, ਪਰ ਉਮਰ ਕੈਦ ਵੀ ਸਾਡੇ ਵਾਸਤੇ ਘੱਟ ਵਾ, ਇਹਨਾਂ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਨਜਾਇਜ਼ ਮੁੰਡਾ ਸਾਡਾ ਇਕੱਲਾ ਨਹੀਂ, ਤੁਸੀਂ ਬੰਨੇ ਵਿੱਚ ਜਾ ਕੇ ਵੇਖ ਲਓ, ਘੱਟ ਤੋਂ ਘੱਟ 50 ਮੁੰਡੇ ਇਹਨਾਂ ਨੇ ਨਜਾਇਜ਼ ਮਾਰੇ, 50 ਮੁੰਡੇ।
ਲੱਗਦਾ ਕਿ ਨੌਜਵਾਨ ਦਾ ਕਸੂਰ ਕੀ ਸੀ, ਕਿਉਂ ਘਰ ਦੇ ਵਿੱਚੋਂ ਚੱਕਿਆ ਜਾਂਦਾ ਹੈ?
ਬੇਕਸੂਰ ਹੀ ਚੁੱਕਿਆ ਜੀ ਇਹਨਾਂ ਨੇ, ਸਿਰਫ ਆਪਣੀਆਂ ਤਰੱਕੀਆਂ ਹਾਸਲ ਕਰਨ ਵਾਸਤੇ, ਆਪਣੀ ਪ੍ਰਮੋਸ਼ਨ ਕਰਨ ਵਾਸਤੇ, ਆਪਣੇ ਲਾਲਚ ਪਿੱਛੇ। ਬੱਚਾ ਜਿਹੜਾ ਵਾ ਬਿਲਕੁਲ ਬੇਦਾਗ ਸੀਗਾ, ਉਹਦੇ ਉੱਤੇ ਕੋਈ ਇਲਜ਼ਾਮ ਨਹੀਂ ਸੀਗਾ, ਕੋਈ ਉਹਨੇ ਗਲਤ ਕਾਰਵਾਈ ਨਹੀਂ ਕੀਤੀ। ਸਿਰਫ ਇੱਕ ਹੋਰ ਬੰਦੇ ਦੇ ਨਾਲ ਕੋਈ ਝੂਠਾ ਪੁਰਾਣਾ ਕੇਸ ਪਾ ਕੇ ਤੇ ਝੂਠੇ ਕੇਸ 'ਚ ਉਹਨੂੰ ਇਨਕਾਊਂਟਰ ਕੀਤਾ ਗਿਆ। ਤਾਰਨ ਡਿਸਟ੍ਰਿਕਟ ਦੇ ਵਿੱਚ ਬਹੁਤ ਸਾਰੇ ਮਾਵਾਂ ਦੇ ਪੁੱਤ ਜਿਹੜੇ ਆ ਬੇਕਸੂਰ ਮਾਰੇ ਗਏ ਨੇ ਔਰ ਬਹੁਤ ਸਾਰੀਆਂ ਮਾਵਾਂ ਆਪਣੇ ਬੱਚਿਆਂ ਨੂੰ ਤਰਸਦੀਆਂ ਪਈਆਂ ਨੇ।
ਸਾਨੂੰ ਸਮਝ ਹੀ ਨਹੀਂ ਲੱਗਦੀ ਪਈ ਕਿ ਸਾਡੇ ਭਰਾ ਦਾ ਕਸੂਰ ਕੀ ਸੀ। ਕੋਈ ਕਸੂਰ ਨਹੀਂ ਸੀ, ਉਹ ਤਾਂ ਬਿਲਕੁਲ ਛੋਟਾ ਬੱਚਿਆਂ ਵਰਗਾ ਸੀ ਸਾਡਾ, ਬੇਕਸੂਰ ਸੀ ਬਿਲਕੁਲ, ਕੋਈ ਕਸੂਰ ਨਹੀਂ ਸੀ ਉਹਦਾ। police ਵਾਲਿਆਂ ਦੇ ਨਾਲ ਖੁਦ GurbachanSingh ਦੇ ਨਾਲ ਹੀ ਤੇ ਡਿਊਟੀ ਕਰਕੇ ਆਇਆ, ਰਾਤ ਡਿਊਟੀ ਕਰਕੇ ਆਇਆ ਤੇ ਸਵੇਰੇ ਆ ਕੇ ਉਹਨੂੰ ਲੈ ਗਏ ਚੁੱਕ ਕੇ। ਮਾਂ ਤਰਸਦੀ ਮਰ ਗਈ, ਉਹਨੂੰ ਮਿਲਦੀ ਮਿਲਦੀ ਮਰ ਗਈ, ਰੋਂਦੀ ਰੋਂਦੀ ਮਰ ਗਈ ਉਹਨੂੰ ਵਿਚਾਰੇ ਨੂੰ। ਸਭ ਤੋਂ ਛੋਟਾ ਸੀ ਸਾਡਾ, ਲਾਡਲਾ ਬੱਚਿਆਂ ਵਰਗਾ ਸੀ ਸਾਡਾ।
ਖਾੜਕੂਵਾਦ ਦੇ ਸੰਘਰਸ਼ ਦੇ ਦਰਮਿਆਨ ਬਹੁਤ ਸਾਰੇ ਅਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਚੁੱਕਿਆ ਜਾਂਦਾ ਸੀ ਤੇ ਕੁਝ ਦਿਨਾਂ ਬਾਅਦ ਉਹਨਾਂ ਦਾ police ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਸੀ। tarantaran ਦਾ 19 ਸਾਲ ਦਾ ਨੌਜਵਾਨ ਗੁਰਨਾਮ ਸਿੰਘ ਪਾਲੀ, ਜਿਹਦੀ ਕਿ punjab police ਦੇ ਵਿੱਚ ਸਿਲੈਕਸ਼ਨ ਵੀ ਹੁੰਦੀ ਹੈ, ਤਾਂ ਇਸ ਤੋਂ ਪਹਿਲਾਂ ਹੀ ਮੁਲਾਜ਼ਮਾਂ ਦੇ ਵੱਲੋਂ ਜਾਂ ਕੁਝ police ਦੇ ਅਧਿਕਾਰੀਆਂ ਦੇ ਵੱਲੋਂ 11 ਨਵੰਬਰ 1992 ਨੂੰ ਘਰ ਦੇ ਵਿੱਚੋਂ ਚੱਕਿਆ ਜਾਂਦਾ ਏ।
ਤੇ ਕੁਝ ਦਿਨਾਂ ਬਾਅਦ ਝੂਠਾ police ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ। ਇਸ ਤੋਂ ਪਹਿਲਾਂ ਪਰਿਵਾਰ ਦੇ ਗੇੜੇ ਵੀ ਵੱਜਦੇ ਆ। ਵੱਖ-ਵੱਖ ਤਰੀਕਿਆਂ ਦੇ ਨਾਲ ਨੌਜਵਾਨ ਨੂੰ police ਹਿਰਾਸਤ ਦੇ ਵਿੱਚੋਂ ਛੁਡਵਾਉਣ ਦੀ ਚਾਰਾਜੋਈ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਅਸਫਲ ਰਹਿੰਦਾ ਪਰਿਵਾਰ, ਤੇ ਇਹੀ ਅੱਜ ਪਰਿਵਾਰ ਉਹਨਾਂ ਵੱਡੇ police ਮੁਲਾਜ਼ਮਾਂ ਨੂੰ ਕੋਰਟ ਦੇ ਵਿੱਚ, CBI ਅਦਾਲਤ ਦੇ ਵਿੱਚ ਕਟਹਿਰੇ ਦੇ ਕਰਦਾ ਨਜ਼ਰ ਆਇਆ ਏ। ਤਾਂ ਉਹਨਾਂ ਦੋਸ਼ੀਆਂ ਨੂੰ ਜਿਹੜਾ ਸਜ਼ਾ ਸੁਣਾਉਣੀ ਅਜੇ ਬਾਕੀ ਹੈ, ਦੋਸ਼ੀ ਤੈਅ ਕਰਦੇ, ਦੋਸ਼ੀ ਤਸਦੀਕ ਹੋ ਚੁੱਕੇ ਨੇ। ਇਹ ਨੌਜਵਾਨ ਦੀ ਤਸਵੀਰ ਦੇਖ ਸਕਦੇ ਹੋ ਕਿ 19 ਸਾਲ ਦਾ ਮੁੱਛ ਫੁੱਟ ਗੱਭਰੂ, ਜਿਹਨੂੰ ਕਿ police ਦੇ ਵੱਲੋਂ ਝੂਠਾ police ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਹੈ। ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਹੀਰਾ ਸਿੰਘ ਆ ਜੀ।
ਨੌਜਵਾਨ ਨਛੱਤਰ ਸਿੰਘ ਪਾਲੀ ਤੁਹਾਡਾ ਕੀ ਲੱਗਦਾ ਸੀ?
ਨਹੀਂ, ਗੁਰਨਾਮ ਸਿੰਘ, ਇਹਦਾ ਨਾਮ ਗੁਰਨਾਮ ਸਿੰਘ ਪਾਲੀ। 25/11/1992 ਨੂੰ ਇਹਨੂੰ ਘਰੋਂ ਲੈ ਗਏ ਆ ਸਵੇਰੇ।
21/11।
ਕੀ ਰਿਸ਼ਤਾ ਸੀ ਤੁਹਾਡਾ ਇਹਨਾਂ ਦੇ ਨਾਲ?
ਮੇਰਾ ਛੋਟਾ ਭਰਾ ਵਾ, 3 ਸਾਲ ਛੋਟਾ ਸੀ ਮੇਰੇ ਨਾਲੋਂ, ਤੇ ਇਹਨੂੰ ਘਰੋਂ ਲੈ ਗਏ ਆ ਆਪਣਾ ਫੜ ਕੇ ਤੇ 10 ਦਿਨਾਂ ਬਾਅਦ ਇਹਨੂੰ ਆਪਣਾ ਮੁਕਾਬਲਾ ਬਣਾਤਾ ਵਾ। 1 ਤਰੀਕ ਨੂੰ ਅਸੀਂ ਅਖਬਾਰ 'ਚ ਪੜ੍ਹਿਆ ਵਾ, ਗੁਰਨਾਮ ਸਿੰਘ ਪਾਲੀ ਇੱਕ ਮੱਖਣ ਮੁੰਡਾ ਵਾ, ਬਹਿਲੇ ਪਿੰਡ ਇਹਨਾਂ ਦਾ ਮੁਕਾਬਲਾ ਬਣਾਤਾ, ਬਿਲਕੁਲ ਨਜਾਇਜ਼ ਮੁੰਡਾ ਮਾਰਿਆ ਸਾਡਾ ਇਹਨਾਂ ਨੇ। ਸਾਨੂੰ 50 ਲੱਖ ਦੀ ਆਫਰ ਆਈ ਆ, ਇਹਨਾਂ ਨੇ ਸਾਡੇ ਕੋਲ ਬੰਦਾ ਭੇਜਿਆ 50 ਲੱਖ ਰੁਪਏ ਲੈ ਲਓ ਤੇ ਗਵਾਹੀਆਂ ਨਾ ਦਿਓ। ਅਸੀਂ ਕਿਹਾ ਵੀ ਅਸੀਂ ਕੋਈ ਪੈਸਾ ਨਹੀਂ ਲੈਣਾ, ਤੁਸੀਂ ਸਾਡਾ ਬੱਚਾ ਨਜਾਇਜ਼ ਮਾਰਿਆ ਵਾ। ਇਹਨਾਂ 92 'ਚ ਬਹੁਤ ਲਹਿਰ ਚੱਲੀ ਸੀ, 50-60 ਮੁੰਡੇ ਇਹਨਾਂ ਨੇ tarantaran ਦੇ ਜ਼ਿਲ੍ਹੇ 'ਚੋਂ ਲਾਗੇ ਲਾਗੇ ਫੜ ਕੇ ਵੀ ਤੁਹਾਨੂੰ ਫੀਤੀਆਂ ਲਾਵਾਂਗੇ, ਤੁਹਾਡੀ ਤਰੱਕੀਆਂ ਕਰਾਂਗੇ, SSP ਨੇ ਕਿਹਾ ਸੀਗਾ, ਤੇ ਤੁਸੀਂ ਨਜਾਇਜ਼ ਮੁੰਡਾ ਕਿੰਨਾ ਅੱਤਵਾਦ ਆਪਾਂ ਖਤਮ ਕਰਨਾ ਵਾ। ਤੇ ਇਹਨਾਂ ਨੇ ਸਾਡਾ ਮੁੰਡਾ ਬਿਲਕੁਲ ਨਜਾਇਜ਼ ਮਾਰਿਆ ਵਾ। ਤੇ ਅੱਜ CBI ਵਾਲਿਆਂ ਨੇ ਸਾਡੀ ਮਦਦ ਕੀਤੀ, ਸਾਨੂੰ ਹਿੰਮਤ ਦਿੱਤੀ ਆ, ਕੋਈ ਪੈਸਾ ਨਹੀਂ ਲਿਆ ਸਾਡੇ ਕੋਲੋਂ, ਵੀ ਤੁਹਾਡੀ ਅਸੀਂ ਮਦਦ ਕਰਾਂਗੇ ਤੇ ਕੇਸ ਲੜਾਂਗੇ।
ਜਿਹੜੇ ਵਕੀਲਾਂ ਨੇ ਕੋਈ ਪੈਸਾ ਨਹੀਂ ਲਿਆ, ਫ੍ਰੀ ਲੜੇ?
ਨਾ, ਵਕੀਲਾਂ ਨੇ ਫ੍ਰੀ, ਵਕੀਲਾਂ ਨੇ ਬਿਲਕੁਲ ਫ੍ਰੀ ਲੜੇ ਆ। ਮੈਨੂੰ ਆਪਣੇ ਨਾਲ ਅੰਮ੍ਰਿਤਸਰੋਂ ਆਉਂਦੇ ਆ ਜੰਡਿਆਲੇ ਨੇ, ਤੇ ਮੈਨੂੰ ਰਸਤੇ ਚਾਹ ਵੀ ਪਿਆਉਂਦੇ ਰਹੇ, ਰੋਟੀ ਵੀ ਖਵਾਉਂਦੇ ਰਹੇ ਤੇ ਪੈਸੇ ਆਪਣੇ ਕੋਲੋਂ ਦਿੰਦੇ ਰਹੇ ਆ। ਸਰਬਜੀਤ ਸਿੰਘ ਜੀ, ਇਹਨਾਂ ਦੇ ਬਹੁਤ ਧੰਨਵਾਦ ਕਰਦੇ ਆ, ਜਿੰਨੇ 2-3 ਵਕੀਲ ਹੋਰ ਹੈਗੇ ਆ, ਸਾਨੂੰ ਇਹਦੇ ਚਾਹ ਨਾਲ ਚਾਹ ਪਿਆਉਂਦੇ ਰਹੇ, ਰੋਟੀ ਨਾਲ ਰੋਟੀ ਖਵਾਉਂਦੇ ਰਹੇ ਆ। ਇਹਨਾਂ ਦਾ ਅਸੀਂ
ਜਦੋਂ ਤੁਹਾਡਾ ਛੋਟਾ ਭਰਾ ਗੁਰਨਾਮ ਸਿੰਘ ਪਾਲੀ police ਦੇ ਵੱਲੋਂ ਘਰ ਦੇ ਵਿੱਚੋਂ ਫੜਿਆ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਦੇ ਕੋਲੇ ਨੌਜਵਾਨ ਨੂੰ ਛਡਾਉਣ ਵਾਸਤੇ ਜਾਂ ਉਹਦਾ ਕਸੂਰ ਪੁੱਛਣ ਵਾਸਤੇ ਜਾਂਦੇ ਹੋ, ਗੇੜੇ ਮਾਰਦੇ ਰਹੇ?
ਹਾਂਜੀ, ਜਾਂਦੇ ਰਹੇ ਅਸੀਂ, ਤੇ ਸਾਨੂੰ ਕਿਸੇ ਨੂੰ ਨਹੀਂ, ਸਿਰਫ ਮਾਤਾ ਨੂੰ ਇੱਕ ਦਿਨ ਮਿਲਣ ਦਿੱਤਾ ਵੀ ਤੂੰ ਆਪਣੇ ਪੁੱਤ ਨੂੰ ਮਿਲਿਆ। ਮਹੱਲੇ ਦਾ MC ਜਾਂਦਾ ਰਿਹਾ, ਉਹ ਇਸ ਟਾਈਮ ਤੇ ਪੂਰਾ ਹੋ ਗਿਆ ਉਹ ਵੀ, ਤੇ ਬੰਦੇ ਖੜਦੇ ਨੇ, ਅਸੀਂ ਕਿਸੇ ਨੂੰ ਅੰਦਰ ਨਹੀਂ ਜਾਂਦੇ, ਤੇ ਇੱਕ ਵਾਰੀ ਮਾਤਾ ਨੂੰ ਸਿਰਫ ਮਿਲਾਇਆ ਸੀ ਵੀ ਆਪਣੇ ਪੁੱਤ ਨੂੰ ਮਿਲਦਾ। ਅਸੀਂ ਬਹੁਤ ਕੋਸ਼ਿਸ਼ ਕੀਤੀ ਉਹਨਾਂ ਦਿਨਾਂ 'ਚ, ਸਾਡੇ ਕੋਲ ਪੈਸਾ ਵੀ ਨਹੀਂ ਹੈਗਾ ਵੀ ਅਸੀਂ ਜ਼ਿਆਦਾ ਪੈਸਾ ਦੱਸੀਏ, ਨੋਰਮਲ ਹਾਲ ਹੀ ਸਾਡੇ ਘਰ ਦੇ। ਤੇ ਇਹਨਾਂ ਨੇ ਮੁੜ ਕੇ ਕਿਨੋਂ ਮੁਕਾਬਲਾ ਬਣਾਤਾ ਵਾ, ਮੁੜ ਕੇ ਸਾਨੂੰ ਪਤਾ ਲੱਗਾ ਵੀ ਇੰਨਾ ਮੁਕਾਬਲਾ ਬਣਾਤਾ ਵਾ। ਤੇ ਮੁੜ ਕੇ ਅਸੀਂ ਜਦੋਂ CBI ਵਾਲੇ ਸਾਡੇ ਕੋਲ ਆਏ ਵੀ ਆਪਾਂ ਇਹਦਾ ਤੁਹਾਡਾ ਕੇਸ ਲੜਾਂਗੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਇਹਨਾਂ ਬਹੁਤ ਨਜਾਇਜ਼ ਮੁੰਡਾ ਮਾਰਿਆ ਵਾ, ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਨਜਾਇਜ਼ ਮੁੰਡਾ ਮਾਰਨਾ ਨਹੀਂ ਚਾਹੀਦਾ ਕਿਸੇ ਦਾ।
ਸਜ਼ਾ ਜੇ ਕੱਲ੍ਹ ਨੂੰ ਸੁਣਾਈ ਜਾਣੀ ਹੈ, ਉਮੀਦ ਹੈਗੀ ਕਿ ਇੰਨੀ ਸਖਤ ਸਜ਼ਾ ਇਹਨਾਂ ਦੋਸ਼ੀਆਂ ਨੂੰ ਦਿੱਤੀ ਜਾ ਸਕਦੀ?
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਵੀ ਉਮਰ ਕੈਦ ਦੀ ਸਜ਼ਾ ਹੋਊਗੀ, ਪਰ ਉਮਰ ਕੈਦ ਵੀ ਸਾਡੇ ਵਾਸਤੇ ਘੱਟ ਵਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਨਜਾਇਜ਼ ਮੁੰਡਾ ਸਾਡਾ ਇਕੱਲਾ ਨਹੀਂ, ਤੁਸੀਂ ਬੰਨੇ ਵਿੱਚ ਜਾ ਕੇ ਵੇਖ ਲਓ, ਘੱਟ ਤੋਂ ਘੱਟ 50 ਮੁੰਡੇ ਇਹਨਾਂ ਨੇ ਨਜਾਇਜ਼ ਮਾਰੇ, 50 ਮੁੰਡੇ।
ਉਹਨਾਂ ਮਾਂ ਪਿਓ ਦਾ ਕੀ ਹਾਲ ਹੋਊ? ਚਲੋ ਮੇਰਾ ਭਰਾ ਤੇ ਕੁਆਰਾ, ਜਿਹੜਾ ਮੱਖਣ ਸਿੰਘ ਮਾਰਿਆ ਵਾ, ਉਹਦੀ ਇੱਕ ਬੇਟੀ ਸੀ ਤੇ ਇੱਕ ਘਰ ਦੀ ਸੀ। ਉਹਦੀ ਘਰ ਦੀ ਕਿਤੇ ਚਲ ਗਈ, ਬੇਟੀ ਕਿਤੇ ਚਲ ਗਈ, ਭਰਾ ਨੇ ਜਾਇਦਾਦ ਸਾਂਭ ਲਈ। ਉਹਨਾਂ ਦਾ ਕੀ ਹਾਲ ਹੋਊ ਜਿਨ੍ਹਾਂ ਦੇ ਬੱਚੇ ਨਿੱਕੇ ਨਿੱਕੇ ਵਿਆਹ ਔਰ ਬੱਚੇ ਨਿੱਕੇ ਨਿੱਕੇ ਵੀ ਨਹੀਂ ਲਿਹਾਜ਼ ਕੀਤਾ। ਮੇਰਾ ਭਰਾ ਤੇ ਚੱਲ ਕੁਆਰਾ ਸੀਗਾ, ਅਸੀਂ ਰੋ ਕੇ ਗੁਜ਼ਾਰਾ ਕਰ ਲਿਆ ਵਾ। ਜਿਨ੍ਹਾਂ ਛੋਟੇ ਛੋਟੇ ਮਗਰ ਬੱਚੇ ਰੁਲ ਗਏ ਆ, ਤੁਸੀਂ ਹੋਰ ਵੀ ਕੇਸ ਵੇਖੋਗੇ, ਬੱਚੇ ਨਿੱਕੇ ਨਿੱਕੇ ਅੱਜ ਜਵਾਨ ਹੋਏ, ਉਹਨਾਂ ਦੇ ਮਨ ਦੇ ਕੀ ਦੁੱਖ ਦੀ ਵੀ ਸਾਡਾ ਪਿਓ ਮਾਰਿਆ ਇਹਨਾਂ ਨੇ। ਬਿਲਕੁਲ ਨਜਾਇਜ਼। ਹਾਂਜੀ।
ਤੁਹਾਡਾ ਵੀ ਛੋਟਾ ਭਰਾ ਸੀਗਾ ਭਾਜੀ?
ਮੇਰਾ ਨਾਮ ਸੋਹਣ ਸਿੰਘ ਆ ਜੀ, ਮੇਰਾ ਵੀ ਭਰਾ ਸੀਗਾ। ਹਾਂਜੀ।
ਕੀ ਲੱਗਦਾ ਕਿ ਨੌਜਵਾਨ ਦਾ ਕਸੂਰ ਕੀ ਸੀ, ਕਿਉਂ ਘਰ ਦੇ ਵਿੱਚੋਂ ਚੱਕਿਆ ਜਾਂਦਾ ਹੈ?
ਬੇਕਸੂਰ ਹੀ ਚੁੱਕਿਆ ਜੀ ਇਹਨਾਂ ਨੇ, ਸਿਰਫ ਆਪਣੀਆਂ ਤਰੱਕੀਆਂ ਹਾਸਲ ਕਰਨ ਵਾਸਤੇ, ਆਪਣੀ ਪ੍ਰਮੋਸ਼ਨ ਕਰਨ ਵਾਸਤੇ, ਆਪਣੇ ਲਾਲਚ ਪਿੱਛੇ। ਉਸ ਵੇਲੇ ਦੌਰ ਹੀ ਇੱਦਾਂ ਦਾ ਚੱਲ ਰਿਹਾ ਸੀ ਕਿ ਜਿਹੜੇ ਬੇਕਸੂਰ ਨੌਜਵਾਨ ਇਹਨਾਂ ਨੇ ਮੌਤ ਦੇ ਘਾਟ ਉਤਾਰੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਹੁਣ ਆਸ ਦੀ ਕਿਰਨ ਦਿਖਾਈ ਦੇ ਰਹੀ ਹੈ ਕਿ ਕੱਲ੍ਹ ਜੱਜ ਸਾਹਿਬ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣਗੇ।
ਕਈ ਵਾਰੀ ਕੁਝ ਨੌਜਵਾਨਾਂ ਨੂੰ ਇਹ ਵੀ ਨਾਮ ਦਿੱਤਾ ਜਾਂਦਾ ਸੀ ਕਿ ਇਹ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ। ਕੀ ਲੱਗਦਾ ਕਿ ਜਿਹੜਾ ਤੁਹਾਡਾ ਛੋਟਾ ਭਰਾ ਸੀ, ਨੌਜਵਾਨ ਸੀਗਾ, ਤਾਂ ਉਹਦੀ ਵੀ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਸੀ ਤਾਂ ਜੋ ਜਿਹੜਾ ਉਹਨਾਂ ਨੂੰ police ਹਿਰਾਸਤ ਦੇ ਵਿੱਚ ਲਿਆ ਕੇ ਇਸ ਤਰੀਕੇ ਦਾ ਵਰਤਾਓ ਉਹਨਾਂ ਦੇ ਨਾਲ ਕੀਤਾ ਜਾਂਦਾ ਹੈ?
ਨਹੀਂ, ਬਿਲਕੁਲ ਇਹੋ ਜਿਹੀ ਕੋਈ ਐਕਟੀਵਿਟੀ ਨਹੀਂ ਸੀ। ਜੇਕਰ ਐਕਟੀਵਿਟੀ ਹੁੰਦੀ ਤਾਂ ਉਹ SPO ਭਰਤੀ ਹੋਇਆ ਸੀ, ਇਹ 6 ਮਹੀਨੇ ਹੋਏ ਨੇ, ਔਰ ਜਦੋਂ SPO ਭਰਤੀ ਹੁੰਦਾ ਹੈ ਬਕਾਇਦਾ ਮੁਹੱਲੇ 'ਚ ਇਨਕੁਆਇਰੀ ਆਉਂਦੀ ਹੈ, ਔਰ ਅਸੀਂ MC ਸਾਹਿਬ ਤੋਂ ਇਨਕੁਆਇਰੀ ਤੱਕ ਕਰਾਈ ਸੀ, ਉਹਦਾ ਕਰੈਕਟਰ ਸਰਟੀਫਿਕੇਟ ਨਾਲ ਲੱਗਦਾ ਉਸ ਬੰਦੇ ਦਾ police 'ਚ ਭਰਤੀ ਹੋਣ ਵਾਸਤੇ। ਅਤੇ ਸਾਡਾ ਬੱਚਾ ਜਿਹੜਾ ਵਾ ਬਿਲਕੁਲ ਬੇਦਾਗ ਸੀਗਾ, ਉਹਦੇ ਉੱਤੇ ਕੋਈ ਇਲਜ਼ਾਮ ਨਹੀਂ ਸੀਗਾ, ਕੋਈ ਉਹਨੇ ਗਲਤ ਕਾਰਵਾਈ ਨਹੀਂ ਕੀਤੀ। ਸਿਰਫ ਇੱਕ ਹੋਰ ਬੰਦੇ ਦੇ ਨਾਲ ਕੋਈ ਝੂਠਾ ਪੁਰਾਣਾ ਕੇਸ ਪਾ ਕੇ ਅਤੇ ਝੂਠੇ ਕੇਸ 'ਚ ਉਹਨੂੰ ਇਨਕਾਊਂਟਰ ਕੀਤਾ ਗਿਆ, ਸਿਰਫ ਉਹਨਾਂ ਨੇ ਆਪਣੀਆਂ ਲਾਲਚ ਨੂੰ।
ਜਿਹੜੇ ਏਰੀਏ ਦੇ ਨਾਲ ਤੁਸੀਂ ਸੰਬੰਧਿਤ ਹੋ, ਇਸ ਇਲਾਕੇ ਦੇ ਵਿੱਚ ਹੋਰ ਵੀ ਨੌਜਵਾਨਾਂ ਨੂੰ ਇਸ ਤਰੀਕੇ ਦੇ ਨਾਲ ਮੁਕਾਬਲੇ ਬਣਾ ਬਣਾ ਕੇ ਮਾਰਿਆ ਗਿਆ?
50 ਘੱਟ ਤੋਂ ਘੱਟ 50, ਘੱਟ ਤੋਂ ਘੱਟ 50 ਬੰਦੇ, ਤੁਸੀਂ ਪਤਾ ਕਰ ਸਕਦੇ, 50 ਬੰਦੇ ਘੱਟ ਤੋਂ ਘੱਟ ਨਜਾਇਜ਼ ਮਾਰਿਆ, ਨਜਾਇਜ਼,
ਬਿਲਕੁਲ ਬਿਲਕੁਲ ਜੀ। ਉਸ tarantaran ਡਿਸਟ੍ਰਿਕਟ ਦੇ ਵਿੱਚ ਬਹੁਤ ਸਾਰੇ ਮਾਵਾਂ ਦੇ ਪੁੱਤ ਜਿਹੜੇ ਆ ਬੇਕਸੂਰ ਮਾਰੇ ਗਏ ਨੇ, ਔਰ ਬਹੁਤ ਸਾਰੀਆਂ ਮਾਵਾਂ ਆਪਣੇ ਬੱਚਿਆਂ ਨੂੰ ਤਰਸਦੀਆਂ ਪਈਆਂ ਨੇ।
ਬਿਲਕੁਲ ਨਜਾਇਜ਼ ਮਾਰਿਆ।
ਉਹ ਬੱਚੇ ਬਹੁਤ ਨੌਜਵਾਨ ਬੇਕਸੂਰ ਮਾਰੇ ਆ police ਨੇ, ਜਿਨ੍ਹਾਂ ਦੀ ਸਜ਼ਾ ਉਹਨਾਂ ਨੂੰ ਅੱਜ ਮਿਲੇਗੀ, ਹੁਣ ਮਿਲੇਗੀ। ਹਾਂਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਬੰਸ ਕੌਰ ਹੈ ਜੀ।
ਭੈਣਾਂ ਦਾ ਭਰਾਵਾਂ ਦੇ ਨਾਲ ਬਹੁਤ ਗੂੜ੍ਹਾ ਨਾਤਾ ਹੁੰਦਾ ਤੇ ਬਹੁਤ ਗੂੜ੍ਹਾ ਪਿਆਰ ਹੁੰਦਾ ਹੈ। ਕੀ ਲੱਗਦਾ ਕਿ ਜੋ ਕੁਝ ਤੁਹਾਡੇ ਛੋਟੇ ਭਰਾ ਦੇ ਨਾਲ ਵਾਪਰਿਆ ਉਹ ਕੀ ਸੀਗਾ, ਕਿਉਂ ਕੀਤਾ ਗਿਆ ਉਹਨਾਂ ਲੋਕਾਂ ਦੇ ਵੱਲੋਂ?
ਸਾਨੂੰ ਸਮਝ ਹੀ ਨਹੀਂ ਲੱਗਦੀ ਪਈ ਕਿ ਸਾਡੇ ਭਰਾ ਦਾ ਕਸੂਰ ਕੀ ਸੀ। ਕੋਈ ਕਸੂਰ ਨਹੀਂ ਸੀ, ਉਹ ਤਾਂ ਬਿਲਕੁਲ ਛੋਟਾ ਬੱਚਿਆਂ ਵਰਗਾ ਸੀ ਸਾਡਾ, ਬੇਕਸੂਰ ਸੀ ਬਿਲਕੁਲ, ਕੋਈ ਕਸੂਰ ਨਹੀਂ ਸੀ ਉਹਦਾ।
ਤੇ ਖੁਦ police ਵਾਲਿਆਂ ਦੇ ਨਾਲ, ਖੁਦ GurbachanSingh ਦੇ ਨਾਲ ਹੀ ਤੇ ਡਿਊਟੀ ਕਰਕੇ ਆਇਆ, ਰਾਤ ਡਿਊਟੀ ਕਰਕੇ ਆਇਆ ਤੇ ਸਵੇਰੇ ਆ ਕੇ ਉਹਨੂੰ ਲੈ ਗਏ ਆ ਚੁੱਕ ਕੇ। ਕਹਿੰਦੇ ਕਿ ਤੁਸੀਂ ਚੱਲੋ ਸਾਡੇ ਨਾਲ, ਤੁਹਾਨੂੰ ਕੋਈ ਕੰਮ ਹੈਗਾ ਵਾ ਉੱਥੇ ਸਿਟੀ police ਲੈ ਕੇ ਜਾ ਕੇ ਫਿਰ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਕੁਛ ਨਹੀਂ ਪਤਾ।
ਇਹ ਨੌਜਵਾਨ ਦਾ ਕੋਈ ਕਸੂਰ ਨਹੀਂ ਸੀ ਤੇ ਕੀ ਲੱਗਦਾ ਫਿਰ ਜਿਹੜੇ ਮੁਲਾਜ਼ਮਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਵਰਤਾਓ ਕੀਤਾ ਗਿਆ, ਉਹਨਾਂ ਦੇ ਵੱਲੋਂ ਅਹੁਦਿਆਂ ਦੀ ਜਿਹੜੀ ਕਿਤੇ ਨਾ ਕਿਤੇ ਸੁਰੱਖਿਆ ਵਾਸਤੇ ਜਾਂ ਅਹੁਦਿਆਂ ਦੇ ਵਿੱਚ ਵਾਧੇ ਵਾਸਤੇ ਕੀਤਾ ਗਿਆ ਇਸ ਤਰੀਕੇ ਦੇ ਨਾਲ?
ਹੋ ਸਕਦਾ ਵਾ ਇਸੇ ਕਰਕੇ ਕੀਤਾ ਉਹਨਾਂ ਨੇ, ਆਪਣੀਆਂ ਤਰੱਕੀਆਂ ਵਾਸਤੇ ਕੀਤਾ ਵਾ, ਆਪਣੀ ਤਰੱਕੀਆਂ ਵਾਸਤੇ ਕੀਤਾ ਵਾ। ਸਾਨੂੰ ਕੁਛ ਸਮਝ ਨਹੀਂ ਹੈਗੀ ਕਿ ਕੀ ਕੀਤਾ ਉਹਨਾਂ ਨੇ ਕੀ ਨਹੀਂ ਕੀਤਾ ਵਾ।
ਕੋਰਟ ਦੇ ਵੱਲੋਂ ਅਜੇ ਫੈਸਲਾ ਆਉਣਾ ਬਾਕੀ ਹੈ, ਕੀ ਸਜ਼ਾ ਦਿੱਤੀ ਜਾਂਦੀ ਹੈ ਇਹਨਾਂ ਲੋਕਾਂ ਨੂੰ?
ਅਸੀਂ ਤੇ ਕਹਿੰਦੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਡੀ ਮਾਂ ਤਰਸਦੀ ਮਰ ਗਈ, ਉਹਨੂੰ ਮਿਲਦੀ ਮਿਲਦੀ ਮਰ ਗਈ, ਰੋਂਦੀ ਰੋਂਦੀ ਮਰ ਗਈ ਉਹਨੂੰ ਵਿਚਾਰੇ ਨੂੰ। ਸਭ ਤੋਂ ਛੋਟਾ ਸੀ ਸਾਡਾ ਲਾਡਲਾ, ਬੱਚਿਆਂ ਵਰਗਾ ਸੀ ਸਾਡਾ। ਹਾਂਜੀ।
ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਦੇ ਛੋਟੇ ਭਰਾ ਨੂੰ ਉਸ ਵਕਤ 11 ਨਵੰਬਰ 1992 ਦੇ ਵਿੱਚ tarantaran ਦੇ ਵਿੱਚ police ਦੇ ਵੱਲੋਂ ਚੱਕਿਆ ਜਾਂਦਾ ਤੇ ਕੁਝ ਦਿਨਾਂ ਬਾਅਦ ਝੂਠਾ police ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ ਕਿ ਜਿਹੜਾ ਟਾਈਗਰ ਫੋਰਸ ਦੇ ਨਾਲ ਜੁੜਿਆ ਹੋਇਆ ਇਹ ਨੌਜਵਾਨ ਸੀ ਔਰ ਇਹਨਾਂ ਦਾ ਇਨਕਾਊਂਟਰ ਕੀਤਾ ਗਿਆ ਹੈ। police ਦੇ ਨਾਲ ਤਕਰਾਰ ਕਰਦਿਆਂ ਹੋਇਆਂ ਇਹਨਾਂ ਦਾ ਇਨਕਾਊਂਟਰ ਹੋਇਆ ਹੈ। ਪਰ ਜਿਹੜੇ police ਅਧਿਕਾਰੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਨਾਲ ਇਸ ਤਰੀਕੇ ਦਾ ਵਰਤਾਓ ਕੀਤਾ ਜਾਂਦਾ ਜਾਂ ਉਹਨਾਂ ਦਾ ਝੂਠਾ police ਮੁਕਾਬਲਾ ਬਣਾ ਕੇ ਉਹਨਾਂ ਨੂੰ ਮਾਰਿਆ ਜਾਂਦਾ ਹੈ ਤੇ ਇਸੇ ਫੈਸਲੇ ਦੇ ਵਿੱਚ, ਇਸੇ ਸਬੰਧ ਦੇ ਵਿੱਚ CBI ਅਦਾਲਤ ਦੇ ਵੱਲੋਂ ਉਹਨਾਂ ਮੁਲਾਜ਼ਮਾਂ ਨੂੰ ਦੋਸ਼ੀ ਤੈਅ ਕਰ ਦਿੱਤਾ ਗਿਆ ਤੇ ਅਜੇ ਉਹਨਾਂ ਲੋਕਾਂ ਦੀ ਖਿਲਾਫਤ ਕਰਦਾ ਹੋਇਆ ਕਿੰਨਾ ਸਮਾਂ ਹੋਏਗਾ ਉਹਨਾਂ ਦੀ ਸਜ਼ਾ ਦਾ, ਇਹ ਵੀ ਫੈਸਲਾ ਆਉਣਾ ਬਾਕੀ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।